ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੁਰੂ ਕਰਦੇ ਹਾਂ ਜੀ ਅੱਜ ਦਾ ਵਲੌਗ। ਤੇ ਉੱਠਣ ਸਾਰ ਹੀ ਮੰਮਾ ਨੇ ਮੈਨੂੰ ਬਣਾ ਕੇ ਦਿੱਤੀ ਸੀ ਆਲੂ ਦੀ ਪਰੌਂਠੀ, ਦੇ ਨਾਲ ਸੀਗਾ ਘਿਓ। ਲੈ ਲਿਆ ਝੂਟਾ, ਆ ਜਾ ਹੁਣ, ਆ ਜਾ।
ਮੇਰਾ ਭਾਈ ਪਲੇਨ ਨਹੀਂ ਬਣਿਆ, ਗੁੱਸੇ ਹੋਇਆ ਬੈਠਾ, ਦੇਖੋ ਮੂੰਹ ਮੂੰਹ ਦੇਖਦਾ।
ਜਿਹੜਾ ਇਹ ਕਹਿੰਦਾ ਮੈਨੂੰ ਆਉਂਦਾ ਹੀ ਨਹੀਂ, ਕਹਿੰਦਾ ਪਲੇਨ ਬਣਾ।
ਉਧਰ ਦੀ ਇਹਦਾ ਸ਼ਾਟ ਲੈ, ਦੇਖ ਚਿਹਰਾ ਕਿਵੇਂ ਕਰਿਆ ਵਾ ਇਹਨੇ। ਦਿਖਾ ਵੀ ਚਿਹਰਾ ਆਪਣਾ ਪੁੱਤ, ਦਿਖਾਓ।
ਦਾਦੂ ਨੇ ਤਾਂ ਜਾਣਾ, ਦਾਦੂ ਆਟਾ ਲੈ ਆਇਓ।
ਉੱਤਰ ਤਾਂ ਜਾਓ ਸਿੱਧਕ, ਚਲੋ ਪੁੱਤ ਉਤਰੋ, ਗੁੱਸੇ ਨਾ ਹੋਇਆ ਕਰਦੀ ਦੇਖ।
ਮੰਮਾ ਨੂੰ ਕੁਝ ਕਹਿੰਦਾ ਹੁੰਦਾ ਸੀ ਪਲੇਨ ਬਾਰੇ, ਫਰਿੱਜ 'ਚ ਵੱਜਿਆ। ਤੇ ਫਿਰ ਮੈਂ ਤੇ ਪਾਪਾ ਗਏ ਸੀਗੇ ਬੈਂਕ ਦੇ ਵਿੱਚ, ਕਿਉਂਕਿ ਮੇਰੇ ਸਕੂਲ ਦੇ ਵਿੱਚ ਜਿਹੜੇ ਹੈਗੇ ਖਾਤੇ ਦੇ ਡਾਕੂਮੈਂਟ ਚਾਹੀਦੇ ਸੀ, ਇਸ ਕਰਕੇ ਮੇਰਾ ਖਾਤਾ ਨਹੀਂ ਬਣਿਆ ਸੀ। ਅਤੇ ਅਸੀਂ ਗਏ ਸੀਗੇ ਮੇਰਾ ਖਾਤਾ ਖੁਲ੍ਹਵਾਉਣ ਵਾਸਤੇ। ਅਤੇ ਇੱਥੇ ਜਿਹੜੇ ਸਾਰੇ ਫੋਰਮ ਵਗੈਰਾ ਸੀ ਫਿਲ ਕੀਤੇ, ਅਤੇ ਪਾਪਾ ਨੇ ਮੈਨੂੰ ਵੀ ਨਾਲ ਨਾਲ ਦੱਸਿਆ ਕਿ ਕਿਵੇਂ ਫੋਰਮ ਫਿਲ ਹੁੰਦੇ ਆ। ਅਤੇ ਆਹ ਦੇਖੋ ਮੇਰੀ ਫੋਟੋ। ਅਤੇ ਫੋਰਮ ਫੂਮ ਫਿਲ ਕਰਕੇ ਬਸ ਫਿਰ ਅਸੀਂ ਉੱਥੇ ਜਮ੍ਹਾਂ ਕਰਾਤੇ ਸੀ। ਉਹ ਕਹਿੰਦੇ ਸੀ ਫਿਰ ਹੈ ਨਾ ਬੁੱਕ ਜਿਹੜੀ ਹੈਗੀ ਹੈ ਲੈ ਜਿਓ। ਦਾਦੀ ਜੀ ਸਤਿ ਸ਼੍ਰੀ ਅਕਾਲ। ਦਾਦੀ ਸਤਿ ਸ਼੍ਰੀ ਅਕਾਲ, ਕਿਵੇਂ ਹੋ? ਠੀਕ ਹੋ? ਇਹ ਤਾਂ ਉਹ ਬੈਂਕ 'ਚ ਉਹ ਬਣਵਾ ਕੇ ਆਂਦਾ ਖਾਤਾ। ਹੂੰ
ਖਾਤਾ ਬਣਾਇਆ।
ਸਕੂਲ 'ਚ ਚਾਹੀਦਾ ਸੀ ਨਾ ਉਹਨਾਂ ਨੂੰ।
ਹੋਰ ਹੋਰ ਸਿੱਧੂ ਦਾ ਕਾਰਡ ਆ ਗਿਆ?
ਨਹੀਂ, ਹਲੇ ਨਹੀਂ ਆਇਆ।
ਉਹ ਤਾਂ ਨਾਲੇ ਦੇ ਦਿੰਦੇ ਨੇ ਬੈਂਕ ਵਾਲੇ।
ਨਹੀਂ, ਟਾਈਮ ਲੱਗਦਾ ਆਧਾਰ ਕਾਰਡ ਨੂੰ।
ਆਧਾਰ ਕਾਰਡ ਵਿਜ਼ਨ ਨਾਲ ਬਣਵਾਇਆ। ਕਰਾ ਕੇ ਆਉਂਦੇ ਹੁੰਦੇ ਨੇ। ਉਹੀ ਨਹੀਂ।
ਠੀਕ ਹੈ ਦਾਦੀ, ਚੱਲਦੇ ਅਸੀਂ।
ਚਲੋ।
ਬਾਈ। ਦਾਦੀ ਨੇ ਕਰੇਲੇ ਦਿੱਤੇ ਆ।
ਬਣਾ ਲਿਓ ਟਾਈਮ ਨਾਲ।
ਠੀਕ ਹੈ, ਠੀਕ ਹੈ। ਨਾ ਐਂ ਲੱਗ ਰਿਹਾ ਜਿਵੇਂ ਨਾ ਮੇਰੇ ਇੱਥੇ ਐਲਰਜੀ ਜੀ ਹੋ ਗਈ ਹੁੰਦੀ ਆ ਆਹ ਜਗ੍ਹਾ ਤੇ। ਇੱਥੇ ਮੇਰੇ ਮਤਲਬ ਹੋਇਆ ਹੋਇਆ, ਫਿੰਸੀਆਂ ਜਿਹੀਆਂ ਐਂ ਖੜੀਆਂ ਹੋ ਗਈਆਂ ਤੇ ਮੇਰੀ ਇੱਥੇ ਬਾਂਹ ਤੇ। ਮੈਂ ਤੁਹਾਨੂੰ ਦਿਖਾਉਂਦੀ ਹਾਂ। ਆਹ ਦੇਖੋ, ਜਿਵੇਂ ਆਹ ਜਗ੍ਹਾ ਜੀ ਤੇ ਆਹ ਦੇਖੋ ਇੱਥੇ ਜੇ ਤੇ ਇੱਥੇ ਜੇ ਮੇਰੀ ਆਹ ਹੋਈ ਵੀ। ਐਂ ਲੱਗਦਾ ਜਿਵੇਂ ਮੇਰੇ ਮੱਕੜਾ ਜਿਹਾ ਕੋਈ ਫਿਰ ਗਿਆ ਹੁੰਦਾ, ਜਿਵੇਂ ਹੁਣ ਆਪਾਂ ਕੋਈ ਕੱਪੜੇ ਹੈ ਨਾ ਪਾਉਂਦੇ ਹਾਂ, ਉਹਦੇ ਉੱਤੇ ਮੱਕੜਾ ਮੁੱਕੜਾ ਚੜ੍ਹ ਕੇ ਮੈਨੇ ਐਂ ਪਾ ਲਿਆ ਇਹ ਕੁਛ ਹੈ ਨਾ, ਪਤਾ ਨਹੀਂ ਕੀ ਐਲਰਜੀ ਜੀ ਹੋ ਗਈ ਮੇਰੇ ਇੱਥੇ ਆਹ ਜਗ੍ਹਾ 'ਤੇ। ਤੇ ਇੱਥੇ ਮੰਮਾ ਨੂੰ ਦਿਖਾ ਕੇ ਆਉਂਦੇ ਹਾਂ, ਪੁੱਛਦੇ ਹਾਂ। ਮੰਮਾ,
ਹੂੰ।
ਮੇਰੇ ਨਾ ਦੇਖਿਆ ਐਂ ਲੱਗਦਾ ਵੀ ਆਹ ਜਗ੍ਹਾ ਤੇ ਜਿਵੇਂ ਐਲਰਜੀ ਜੀ ਹੋ ਗਈ ਹੁੰਦੀ ਇੱਥੇ ਆਹ ਬਾਹ ਬੂਹ ਜੀ ਤੇ। ਦੇਖਿਓ, ਜਿਵੇਂ ਮੱਕੜਾ ਨਹੀਂ ਫਿਰ ਗਿਆ ਹੁੰਦਾ।
ਆਹਾ।
ਹੂੰ, ਉੱਪਰ ਵੀ ਹੈ ਤੇ ਬਾਂਹ ਮੂੰਹ ਜੇ ਤੇ। ਆਹ ਦੇਖੋ, ਮੂੰਹ ਜੇ ਤੇ ਵੀ ਲੱਗ ਰਿਹਾ ਨਾ।
ਹੂੰ, ਹੈਗਾ ਆ।
ਸਿੱਧੂ ਹੱਸ ਰਿਹਾ ਕਿ ਮੇਰੇ ਹਨਾ ਐਲਰਜੀ ਹੋਈ ਹੈ।
ਅਨਮੋਲ ਐ ਕਰ।
ਪਤਾ ਲੱਗ ਜੂਗਾ।
ਸਿੱਧੂ ਮੈਨੂੰ ਕਹਿੰਦਾ, ਦੀਦੀ ਤੂੰ ਤਾਂ ਸਪਾਈਡਰਮੈਨ ਬਣ ਗਈ, ਕਿਉਂਕਿ ਤੇਰੇ ਮੱਕੜਾ ਲੜ ਗਿਆ ਨਾ, ਐਂ ਕਰਕੇ ਦੇਖ।
ਕੀ ਆ।
ਮੰਮਾ, ਤੁਸੀਂ ਰੋਜ਼ ਹੀ ਚੌਲ ਚੁਗਣ ਲੱਗ ਜੰਨੀ ਹੋ?
ਚੁਗਦੀ ਹੋਈ ਆ, ਚੁਗਣੀ ਕਿ ਚੁੱਗ ਕੇ ਬਣਾਉਂਗੀ।
ਮਤਲਬ ਰੋਜ਼ ਹੀ ਚੌਲ ਬਣਾਉਣ ਲੱਗ ਜੰਨੀ ਹੋ?
ਮੈਂ ਕਿਹਾ ਚੱਲ ਦਾਲ ਪਈ ਹੈ ਤੇ ਥੋੜੀ ਸਬਜ਼ੀ ਪਈ ਹੈ।
ਅੱਛਾ।
ਕਾਲੇ ਚਨਿਆਂ ਦੀ ਖਾਧੀ ਜਾਊਗੀ। ਫਿਰ ਰੋਟੀ ਤਾਂ ਤੁਸੀਂ ਖਾਂਦੇ ਘੱਟ ਆ, ਚੌਲਾਂ ਨਾਲ ਤਾਂ ਖਾ ਲੈਂਗੇ ਸਬਜ਼ੀ ਸੁਬਜ਼ੀ ਵੀ। ਤਾਂ ਕਰਕੇ ਮੈਂ ਕਿਹਾ ਚੱਲ ਚੌਲ ਬਣਾ ਲੈਂਦੇ ਹਾਂ ਦੁਪਹਿਰੇ। ਜੀਰੇ ਵਾਲੇ ਬਣਾਉਂਗੀ, ਨਮਕ ਵਾਲੇ ਨਹੀਂ ਬਣਾਉਣੇ। ਕੱਲਾ ਜੀਰੇ ਦਾ ਤੜਕਾ।
ਠੀਕ ਹੈ। ਤੇ ਗਾਇਜ਼, ਹੁਣ ਮੈਂ ਬਣਾਉਣ ਲੱਗੀ ਸੀਗੀ ਟੋਸਟ, ਕਿਉਂਕਿ ਹਨਾ ਮੈਨੂੰ ਲੱਗ ਰਹੀ ਸੀਗੀ ਭੁੱਖ ਤੇ ਮੰਮਾ ਹੋਰੇ ਵੀ ਅੰਦਰ ਬੈਠੇ ਨੇ, ਇਸ ਕਰਕੇ ਹੁਣ ਆਪਾਂ ਬਣਾਉਣੇ ਹੈਗੇ ਟੋਸਟ। ਤੇ ਆ ਸੀਗੀ ਬ੍ਰੈਡ, ਤੇ ਚਲੋ ਬਣਾਉਂਦੇ ਹਾਂ। ਸਭ ਤੋਂ ਪਹਿਲਾਂ ਲਵਾਂਗੇ ਆਪਾਂ ਰਿਫਾਈਂਡ। ਇਹ ਤਾਂ ਤੁਹਾਨੂੰ ਪਤਾ ਹੀ ਹੋਊ, ਸਾਰਿਆਂ ਨੂੰ, ਬੱਚੇ ਬੱਚੇ ਨੂੰ ਵੈਸੇ ਪਤਾ ਹੀ ਹੈ ਕਿ ਟੋਸਟ ਕਿੱਦਾਂ ਬਣਦੇ ਨੇ ਅੱਜ ਕੱਲ੍ਹ ਦੇ ਜਵਾਕਾਂ ਨੂੰ। ਤੇ ਵੈਸੇ ਗਰਮੀ ਜਿਹੜੀ ਹੈਗੀ ਹੈ ਬਹੁਤ ਹੀ ਜ਼ਿਆਦਾ ਹੋ ਚੁੱਕੀ ਹੈ। ਬਾਹਰ ਇੰਨੀ ਜ਼ਿਆਦਾ ਧੁੱਪ ਪੈ ਰਹੀ ਹੈ ਨਾ ਕਿ ਕੱਪੜੇ ਜਦੀ ਆਪਾਂ ਸੁੱਕਣੇ ਪਾਉਂਦੇ ਹਾਂ, ਉਹਦੀ ਨਾਲ ਦੀ ਨਾਲ ਤਿੰਨ ਮਿੰਟ 'ਚ ਸਾਰੇ ਜਿਹੜੇ ਹੈਗੇ ਸੁੱਕ ਜਾਂਦੇ ਆ। ਤੇ ਬਹੁਤ ਹੀ ਜ਼ਿਆਦਾ। ਤੇ ਅਸੀਂ ਪਹਿਲਾਂ ਪਿਛਲੀ ਗਰਮੀ 'ਚ ਇੱਕ ਵਲੋਗ ਬਣਾਇਆ ਸੀ, ਤਾਪਮਾਨ ਅਠਤਾਲੀ ਡਿਗਰੀ, ਉਹ ਵੀ ਹੈ ਨਾ, ਉਹ 'ਚ ਵੀ ਬਹੁਤ ਹੀ ਜ਼ਿਆਦਾ ਗਰਮੀ ਸੀਗੀ ਉਸ ਦਿਨ। ਕਈ ਸਕੂਲਾਂ 'ਚ ਤਾਂ ਛੁੱਟੀਆਂ ਵੀ ਹੋ ਗਈਆਂ ਨੇ ਗਰਮੀਆਂ ਕਰਕੇ, ਪਰ ਸਾਡੇ ਸਕੂਲ 'ਚ ਹਾਲੇ ਛੁੱਟੀਆਂ ਨਹੀਂ ਹੋ ਗਈਆਂ ਹੋਈਆਂ ਤੇ ਮੈਂ ਹਾਲੇ ਤਾਂ ਨਹੀਂ ਜਾ ਰਹੀ ਕਿਉਂਕਿ ਮੇਰੇ ਐਲਰਜੀ ਹੋਈ ਹੋਈ ਹੈ, ਮੈਨੂੰ ਪਤਾ ਉਹ ਮੈਨੂੰ ਕਿਵੇਂ, ਬਾਕੀਆਂ ਨੂੰ ਨਹੀਂ ਪਤਾ। ਇਸ ਕਰਕੇ ਕਿ ਬਸ ਇੱਥੇ ਮੈਂ ਤਾਂ ਹੀ ਸਕੂਲ ਨਹੀਂ ਜਾਂਦੀ ਹਾਲੇ। ਬਸ ਟੋਸਟ ਵੀ ਜਿਹੜੇ ਹੈਗੇ ਆ ਉਹ ਹੋ ਗਏ ਨੇ। ਅਸੀਂ ਪਤਾ ਟੋਸਟ ਕਿਵੇਂ ਖਾਂਦੇ ਹਾਂ? ਪਹਿਲਾਂ ਹੈ ਨਾ ਇਹਨਾਂ ਨੂੰ ਰਾੜ, ਟੋਸਟ ਨੂੰ ਟੋਸਟ ਕਰ ਲੈਂਦੇ ਹਾਂ। ਮੈਨੂੰ ਤਵਾ ਲੱਗ ਗਿਆ ਸੀ ਗਰਮ ਹੋਣ। ਉਸ ਤੋਂ ਬਾਅਦ ਹੈ ਨਾ ਅਸੀਂ ਜਦੋਂ ਦੋਨੋਂ ਪਾਸੇ ਹੋ ਜਾਂਦੇ ਆ ਟੋਸਟ, ਉਹਦੇ ਵਿੱਚ ਮਲਾਈ ਲਾ ਕੇ ਖਾਂਦੇ ਹਾਂ। ਬਹੁਤ ਜ਼ਿਆਦਾ ਟੇਸਟੀ ਲੱਗਦਾ। ਜੇ ਤੁਸੀਂ ਵੀ ਟਰਾਈ ਨਹੀਂ ਕੀਤਾ ਤਾਂ ਟਰਾਈ ਕਰਕੇ ਦੇਖੋ, ਬਹੁਤ ਜ਼ਿਆਦਾ ਟੇਸਟੀ ਲੱਗਦਾ। ਜੇ ਕਿਸੇ ਨੇ ਸਾਡਾ ਦੇਹਰਾਦੂਨ ਦਾ ਮਿਨੀ ਵਲੌਗ ਨਹੀਂ ਦੇਖਿਆ, ਅਸੀਂ ਦੇਹਰਾਦੂਨ ਜਾ ਕੇ ਆਏ ਸੀਗੇ, ਤਾਂ ਮਿਨੀ ਵਲੌਗ ਤੁਸੀਂ ਜ਼ਰੂਰ ਦੇਖਿਓ, ਤੁਹਾਨੂੰ ਬਹੁਤ ਜ਼ਿਆਦਾ ਵਧੀਆ ਲੱਗੂਗਾ। ਜੇ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਕਰਿਓ। ਇਹ ਹੈਗੇ ਆ ਉਹ ਬਣ ਚੁੱਕੇ ਨੇ ਤੇ ਬਹੁਤ ਹੀ ਜ਼ਿਆਦਾ ਟੇਸਟੀ ਲੱਗ ਰਿਹਾ। ਖਾਈਏ ਸਿੱਧੂ?
ਖਾਊਗਾ।
ਖਾਏਗਾ? ਹਾਂ ਹਾਂ, ਮੈਂ ਉਹੀ ਪੁੱਛ ਰਹੀ ਕਿ ਖਾਈਏ। ਚੱਲ ਅੰਦਰ ਚੱਲ, ਅੰਦਰ ਸੈੱਟ ਕਰ, ਮੈਂ ਆ ਗਈ। ਠੀਕ ਹੈ, ਭੱਜ ਕੇ ਜਾ।
ਮਲਾਈ ਵੀ ਲਿਆਂਦੀ।
ਹੂੰ, ਇਹਦੇ ਨਾਲ ਹੀ ਖਾਵਾਂਗੇ ਫਿਰ। ਆਹ ਕਿਹੜੀ ਟੀਵੀ ਫਿਲਮ ਹੈ? ਮੈਂ ਕਿਹਾ ਆਹ ਕਿਹੜੀ ਟੀਵੀ ਹੈ?
ਆ ਜਾ ਸਿੱਧੂ, ਆ ਜਾ। ਫਿਰ ਸਿਰ ਵੀ ਬਹੁਤ।
ਆਂਟੀ
ਆ ਜਾ, ਖਾ ਲੈ ਟੋਸਟ ਚ ਮਲਾਈ ਲਾ ਦਾਂ? ਕਿੱਦੇ ਖਾਏਗਾ?
ਟੀ ਟੋਸ।
ਟੇਸਟੀ ਟੋਸਟ ਕਹਿੰਦਾ।
ਇਹ ਖਾਦੇ ਐ ਨਹੀਂ ਆ, ਮੈਂ ਤੇ ਨਹੀਂ ਮਲਾਈ ਲਾ ਕੇ। ਭੋਰਿਓ ਨਾ, ਅੱਛਾ ਬੈੱਡ ਤੇ ਓਦਾਂ ਖਾਇਓ ਸੋਹਣੀ ਤਰ੍ਹਾਂ।
ਬਚਾ ਲਈ ਚਾਦਰ। ਹੂੰ,
ਹੋਰ ਆਪਣੇ ਕੰਮ।
ਦਵਾਈ ਲਿਆਵਾਂਗੇ ਅੱਜ ਸ਼ਾਮ ਨੂੰ, ਠੀਕ ਹੈ ਮੇਰੀ।
ਹਾਂ, ਪਾਪਾ ਆਉਣਗੇ ਨਾ ਕੰਮ ਤੋਂ ਡਿਊਟੀ ਕਰਕੇ।
ਬਸ ਬਸ ਦੇਖ।
ਹੋਰ ਮੇਰੀ ਦਵਾਈ ਘੱਟ ਕਰਾਂ ਤਾਂ ਕਿ ਸਾਡੀ ਆਵਾਜ਼ ਸੁਣੇ। ਆਹ ਤਾਂ ਚੱਲ ਹੀ ਨਹੀਂ ਰਿਹਾ ਅੰਮਾ।
ਤੇ ਫੜਾ ਇੱਧਰ, ਇਹ ਆਟੋਮੈਟਿਕ ਹੈ।
ਇਹ ਮੰਮਾ ਦਾ ਅਸਿਸਟੈਂਟ, ਮੰਮਾ ਤੋਂ ਹੀ ਚੱਲ।
ਇਹਨੂੰ ਪਹਿਲਾਂ ਇੱਥੇ ਤੋਂ ਖੋਲਾਂਗੇ। ਆਵਾਜ਼ ਕਰ ਕਰਨੀ ਹੈ।
ਘੱਟ ਕਰਨੀ। ਵਾਹ,
ਇਹਨੂੰ ਕਹਿੰਦੇ ਨੇ
ਟੈਕਨੋਲੋਜੀ ਹੈ।
ਟੈਕਨੋਲੋਜੀ।
ਆ ਕੀ ਹੁੰਦਾ?
ਇਹ ਅਲੱਗ ਹੀ ਮੁਰਗੀ ਜੀ ਬਣ ਜਾਂਦਾ।
ਤੇਰੇ ਟੈਕਨੋਲੋਜੀ।
ਉਹ ਨਹੀਂ ਹੁੰਦੇ ਆ ਜਿਹੜੇ ਗਰਦਨ ਜੀ ਥੱਲੇ ਕਰਕੇ ਤੁਰਦੀ ਹੁੰਦੀ ਆ, ਥੱਲੇ ਉੱਪਰ
ਇੱਕ ਟੈਕਨੋ ਗੇਮਰ ਵੀ
ਲੈ ਮੋ
ਮੁਰਗੀ ਜੀ।
ਟੈਕਨੋਲੋਜੀ, ਟੈਕਨੋਲੋਜੀ, ਟੈਕਨੋਲੋਜੀ।
ਛਕੋ,
ਲਈਏ।
ਵਾਹਿਗੁਰੂ ਦਾ ਨਾਮ ਲੈ ਕੇ ਖਾਓ।
Tasty, very funny tasty.
ਹੂੰ
ਇਹ ਸਟੋਰੀਆਂ ਨਾ ਇਹਨਾਂ ਦੇ।
ਹੂੰ ਸਹੀ ਤਰ੍ਹਾਂ ਬਹਿ ਜੀ ਪਹਿਲੇ।
ਉਹ
ਵਧੀਆ ਹੁੰਦੀ ਆ ਅੱਲੂ ਅਰਜਨ ਤੇ ਵਿਜੇ ਥਲਾਪਤੀ।
ਆਲੂ ਅਰਜਨ, ਆਲੂ ਅਰਜਨ,
ਅੱਲੂ ਅਰਜਨ।
ਅੱਲੂ ਅੱਲੂ ਆਲੂ ਅਰਜਨ ਨਹੀਂ ਅੱਲੂ।
ਆਲੂ ਅਰਜਨ।
ਏ ਪਾਗਲ।
ਫਿਰ ਕ੍ਰੇਜ਼ੀ ਬੋਲ ਨੂੰ ਕਹਿ
ਰੁਕ, ਕੈਚ ਕੁਛ ਨਹੀਂ ਮੈਂ ਕਰਦੀ, ਐਂ ਫੜਾ ਦੇ। ਇਹ ਕੀ ਹੈ? ਕ੍ਰੇਜ਼ੀ ਬਾਲ ਐਂ ਹੀ ਹੈ ਜੀ,
ਨਿੱਕੀ ਜੀ ਆ ਕ੍ਰੇਜ਼ੀ ਬੋਲ,
ਕ੍ਰੇਜ਼ੀ ਬਾਲ।
ਹਲ ਬੜਾ
ਨਿੱਕੀ ਜੀ ਕਿੱਡੀ।
ਲਿਆਓ,
ਮੈਂ ਪਾਣੀ ਦੇਖਿਆ ਇਹਦੇ ਚ, ਦੇਖਣਾ ਗਰਮੀ ਲੈ ਇੱਧਰ ਕਰ।
ਆ ਗਈ ਆਪਣੀ ਚੀਜ਼ੀ, ਆ ਗਈ ਚੀਜ਼ੀ ਰਾਤ ਦੀ।
ਇੱਕ ਮਿੰਟ, ਮੈਨੂੰ ਅੱਗੇ ਆਉਣਾ
ਇਹ ਪਿੱਛੇ ਹੀ ਬੈਠਾ ਸੀ ਕੱਲਾ।
ਨਾ, ਅੱਗੇ ਹੀ ਸੀਗਾ ਤਾਂ ਹੁਣ ਆਇਆ।
ਹਾਂਜੀ, ਹਵਾ ਜੀ ਚੱਲਣ ਲੱਗ ਗਈ ਹਨੇਰੀ ਵਾਲੀ।
ਆ ਇੱਧਰ ਜਲਾ ਕੇ
ਉਹ ਤੇਰੀ,
ਦੇਖੀ।
ਮੈਂ ਤਾਂ ਬਚ ਗਈ, ਨਹੀਂ ਤਾਂ ਆਹ ਗੇਟ ਜਿਹੜਾ ਮੇਰੇ ਵੱਜਣਾ ਸੀ ਤੇ ਮੇਰਾ ਖੋਪੜ ਖੁੱਲ ਜਾਣਾ ਸੀ।
ਪੂਰੀ ਬਾਬੇ ਦੀ ਆ ਮਿਹਰ, ਜੱਟ don't care.
ਆ ਜਾਓ।
ਲੱਗਿਆ ਗਿਆ। ਅਰੇ ਯਾਰ, ਮਾੜਾ ਜਿਹਾ।
ਤੇ ਆਹ ਬੁੱਕ ਦੀ ਵੀਡੀਓ ਜਿਹੜੀ ਹੈਗੀ ਅਗਲੇ ਦਿਨ ਦੀ। ਅਗਲੇ ਦਿਨ ਮੇਰੀ ਬੁੱਕ ਜੀ ਆ ਗਈ ਸੀਗੀ ਤੇ ਪਾਪਾ ਨੇ ਤੇ ਫੋਟੋ ਵਗੈਰਾ ਲਗਾ ਕੇ ਸਾਈਨ ਕਰਵਾ ਲਿਆ ਤੇ ਹੁਣ ਮੈਂ ਸਕੂਲ 'ਚ ਲੈ ਕੇ ਜਾ ਸਕਦੀ ਹਾਂ। ਤੇ ਅੱਜ ਦਾ ਵਲੌਗ ਅਸੀਂ ਇੱਥੇ ਐਂਡ ਕਰਦੇ ਹਾਂ। ਜੇ ਵਲੌਗ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਜਲਦੀ ਨੈਕਸਟ ਵਲੌਗ ਦੇ ਵਿੱਚ, ਉਦੋਂ ਤੱਕ take care and bye bye.